ਯਾਇ ਮੈਨੂੰ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਉਹ پیش گوئی ਪੂਰੀ ਹੋਣ ਲੱਗੀ ਹੈ ਕਿ ਮੁਸਲਮਾਨਾਂ ਤੇ ਹਿੰਦੂਆਂ ਦੇ ਦਰਮਿਆਨ ਇੱਕ ਬਹੁਤ بڑا ਯੁੱਧ ਹੋਏਗਾ ਤੇ ਉਸ ਤੋਂ ਇਲਾਵਾ ਕਿ ਖਾਲਸਾ ਰਾਜ ਉਸ ਤੋਂ ਬਾਅਦ ਕਾਇਮ ਹੋ ਜਾਏਗਾ ਹੁਣ ਕੱਲ ਦਾ ਇੱਕ ਰੋਲਾ ਚੱਲਦਾ ਪਿਆ ਕਿ ਜਿਹੜਾ ਇੰਡੀਆ ਨੇ ਇੰਡਸ ਵਾਟਰ ਟ੍ਰੀਟੀ ਜਿਹੜਾ ਉਹਨੂੰ ਖਤਮ ਕਰਕੇ ਤੇ ਉਸ ਤੋਂ ਬਾਅਦ ਸਾਰੇ ਪਾਕਿਸਤਾਨੀਆਂ ਨੂੰ ਕਹਿ ਕੇ 48 ਘੰਟੇ ਜਿੱਥੋਂ ਨਿਕਲ ਜਾਓ ਸਹੀ ਤੇ ਸੁਣਿਆ ਕਿ ਅਨਕਰੀਬ ਕੋਈ ਨਾ ਕੋਈ ਅਟੈਕ ਵੀ ਹੋ ਸਕਦਾ ਪੇਸ਼ਗੋਈਆਂ ਪੇਸ਼ਗੋਈਆਂ ਕਾਫੀ ਗਰਮ ਹੋਇਆ ਹੈ ਦੋਨੋਂ ਤਰਫ ਹੋਈ ਤੇ ਇਸ ਮਾਮਲੇ ਦੇ ਨਾਲ ਕਿ 2025 ਦੇ ਵਿੱਚ ਕੀ ਹੋਏਗਾ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀ ਅੱਜ ਆਪਾਂ ਪੇਸ਼ਗੋਈਆਂ ਸੁਣਨ ਲੱਗੇ ਆਂ ਤੇ ਕੀ ਇਹ ਪੇਸ਼ਗੋਈ ਉਹਦੇ ਵਿੱਚ ਆਂਦੀ ਹੈ ਕਿ ਨਹੀਂ ਵੀਡੀਓ ਦਾ ਗਾਧ ਕਰਨੇ ਆ ਦੋਸਤੋ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਏਗਾ 100 ਸਾਖੀ ਦੇ ਅਨੁਸਾਰ ਕਿਸ ਤਰ੍ਹਾਂ ਖਾਲਸਾ ਰਾਜ ਆਊਗਾ ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਉਣ ਵਾਲਾ ਹੈ 100 ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਝ ਲਿਖਿਆ ਹੋਇਆ ਹੈ ਆਪਾਂ ਉਸ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਵੈਸੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 500 ਤੋਂ ਵੱਧ ਭਵਿੱਖਬਾਣੀਆਂ ਕੀਤੀਆਂ ਜਿਨ੍ਹਾਂ ਵਿੱਚੋਂ ਆਪਾਂ ਅੱਜ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਬਾਰੇ ਹੀ ਗੱਲ ਕਰਾਂਗੇ ਇਸ 100 ਸਾਖੀ ਵਿੱਚ ਭਾਰਤ ਤੇ ਪਾਕਿਸਤਾਨ ਦੀ ਵੰਡ ਅਰੇ ਪਹਿਲਾਂ ਹੀ ਲਿਖਿਆ ਹੋਇਆ ਸੀ 100 ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਸੀ ਕਿ ਭਾਰਤ ਵਿੱਚ ਇੱਕ ਰੰਡੀ ਦਾ ਰਾਜ ਆਊਗਾ ਰੰਡੀ ਦਾ ਰਾਜ ਮਤਲਬ ਇੰਦਰਾ ਗਾਂਧੀ ਦਾ ਰਾਜ ਐਸ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਦਾ ਵੀ ਜ਼ਿਕਰ ਕੀਤਾ ਹੈ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਜੇ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪ ਦਾ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਲਾਈਕ ਜਰੂਰ ਕਰਨਾ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਊਗਾ ਇਸ ਰਾਜ ਵਿੱਚ ਹਿੰਦੂ ਮੁਸਲਮਾਨ ਸਿੱਖ ਸਾਰੇ ਰਲ ਕੇ ਰਹਿਣਗੇ 100 ਸਾਖੀ ਵਿੱਚ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣ ਤੋਂ ਬਾਅਦ ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਆ ਜਾਊਗਾ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਸ 100 ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਅੰਗਰੇਜ਼ਾਂ ਦਾ ਰਾਜ ਜਾਣ ਤੋਂ ਬਾਅਦ ਭਾਰਤ ਵਿੱਚ ਹੋਰ ਜੰਗ ਹੋਵੇਗੀ ਜਿਸ ਵਿੱਚੋਂ ਪਾਕ ਨਾਮ ਦਾ ਇੱਕ ਨਵਾਂ ਦੇਸ਼ ਨਿਕਲੇਗਾ ਤੇ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ ਤੇ ਪਾਕਿਸਤਾਨ ਤੇ ਭਾਰਤ ਦੀ ਵੰਡ ਹੋ ਗਈ ਤੇ ਇੱਕ ਵੱਖਰਾ ਦੇਸ਼ ਨਿਕਲਿਆ ਜਿਸ ਨੂੰ ਪਾਕਿਸਤਾਨ ਕਿਹਾ ਜਾਂਦਾ ਹੈ ਸੋਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਜੀਹਾ ਵੀ ਲਿਖਿਆ ਹੋਇਆ ਸੀ ਕਿ ਇਸ ਵੰਡ ਹੋਣ ਤੋਂ ਬਾਅਦ ਭਾਰਤ ਵਿੱਚ ਕੁਝ جنگਾਂ ਹੋਰ ਲੱਗਣਗੀਆਂ ਜਿਸ جنگ ਵਿੱਚ ਬੰਗਲਾਦੇਸ਼ ਅਲੱਗ ਹੋ ਜਾਊਗਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੰਗਲਾਦੇਸ਼ ਪਹਿਲਾਂ ਭਾਰਤ ਦਾ ਹਿੱਸਾ ਸੀ ਤੇ ਹੁਣ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਚੁੱਕਿਆ ਹੈ 1971 ਵਿੱਚ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ ਸੀ ਸੋਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਉੱਤੇ ਰੰਡੀ ਦਾ ਰਾਜ ਆਊਗਾ ਇਸ ਬਾਰੇ ਸੋਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਰਾਜ ਚਲਸੀ ਰੰਡੀ ਦਾ ਫੌਜਾਂ ਚੜੇ ਹਰਮੰਦਰ ਮੇ ਖੁਰ ਪਿਜੇ ਘੂੜੇ ਕਾ ਹਰਮੰਦਰ ਮੇ ਆਨ ਇਹਨਾਂ ਲਾਈਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਰੰਡੀ ਦਾ ਰਾਜ ਆਊਗਾ ਤੇ ਜਦੋਂ ਇਹ ਰੰਡੀ ਦਾ ਰਾਜ ਭਾਰਤ ਉੱਤੇ ਹੋਊਗਾ ਤੇ ਫੌਜਾਂ ਹਰਮੰਦਰ ਸਾਹਿਬ ਉੱਤੇ ਚੜ੍ਹ ਕੇ ਆਣਗੀਆਂ ਤੇ ਐਨਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1984 ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ ਜਿਸ ਬਾਰੇ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ ਦੂਜੇ ਪਾਸੇ ਦੇਖੀਏ ਤਾਂ 1971 ਦੀ ਹੀ ਗੱਲ ਹੈ ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ ਇਹ ਜੰਗ 14 ਦਸੰਬਰ 1971 ਨੂੰ ਸ਼ੁਰੂ ਹੋਈ ਤੇ 12 ਦਸੰਬਰ 1971 ਨੂੰ ਖਤਮ ਹੋ ਗਈ ਸੀ ਉਸ ਵੇਲੇ ਜਨਰਲ ਜੈਆ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ ਉਸ ਸਮੇਂ ਭਾਰਤ ਵਿੱਚ ਬਲੈਕਆਊਟ ਲੱਗਾ ਹੋਇਆ ਸੀ ਬਲੈਕਆਊਟ ਦਾ ਮਤਲਬ ਹੁੰਦਾ ਹੈ ਕਿ ਕੋਈ ਵੀ ਬੰਦਾ ਆਪਦੇ ਘਰ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ ਤੇ ਨਾ ਹੀ ਕੋਈ ਵੀ ਬੰਦਾ ਦੀਵਾ ਜਾਂ ਬੱਤੀ ਜਲਾ ਸਕਦਾ ਸੀ ਉਸ ਟਾਈਮ ਇੱਕ ਸਿੱਖ ਨੇ ਅਜੀਹਾ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਭਾਰਤ ਦੇ ਸਾਹਮਣੇ ਹਥਿਆਰ ਸੁੱਟਨੇ ਪਏ ਜਨਰਲ ਜਗਜੀਤ ਸਿੰਘ ਉਹ ਸਿੱਖ ਦਾ ਨਾਮ ਸੀ ਜਿਸਨੇ ਪਾਕਿਸਤਾਨ ਦੇ 93000 ਸੈਨਿਕਾਂ ਨੂੰ ਆਪਦੇ ਅੱਗੇ ਝੁਕਾ ਦਿੱਤਾ ਇਸ ਤਰ੍ਹਾਂ 17 ਦਸੰਬਰ 1971 ਨੂੰ ਪਾਕਿਸਤਾਨ ਨੇ ਆਵਦੀ ਹਾਰ ਕਬੂਲ ਕਰ ਲਈ ਸੀ ਤੇ 18 ਦਸੰਬਰ 1971 ਨੂੰ ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ ਤੇ ਇਸ ਬਾਰੇ ਜ਼ਿਕਰ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਕਰ ਦਿੱਤਾ ਸੀ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਉਣ ਵਾਲੇ ਖਾਲਸਾ ਰਾਜ ਬਾਰੇ ਵੀ ਲਿਖਦੇ ਹਨ ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ ਮਲੇਸ਼ ਦਾ ਅਰਥ ਹੁੰਦਾ ਹੈ ਪੈਸੇ ਦੇ ਮੂੰਹ ਮਾਇਆ ਵਿੱਚ ਫਸਿਆ ਹੋਇਆ ਤੇ ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ ਬੰਦਾ ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦੇਵੇ ਅੰਮ੍ਰਿਤ ਧਾਰਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰੇ ਇਸ ਨੂੰ ਮਲੇਸ਼ ਖਾਲਸਾ ਕਿਹਾ ਜਾਂਦਾ ਹੈ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ 100 사ਕੀ ਵਿੱਚ ਲਿਖਿਆ ਹੋਇਆ ਹੈ ਕਿ ਉਹ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਊਗਾ ਜੋ ਕਿ ਇਸ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਊਗਾ 100 사ਕੀ ਵਿੱਚ ਅਜੀਹਾ ਵੀ ਲਿਖਿਆ ਹੋਇਆ ਹੈ ਕਿ ਇੱਕ ਹੋਰ ਪਾਕਿਸਤਾਨ ਦੇ ਪਾਰ ਤੋਂ ਦੀ جنگ ਹੋਵੇਗੀ ਇਸ جنگ ਵਿੱਚ ਪਾਕਿਸਤਾਨ ਦੀ ਹੂੰਦ ਹੀ ਧਰਤੀ ਉਤੋਂ ਮਿਟ ਜਾਵੇਗੀ ਇਸ جنگ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠ ਜਾਵੇਗਾ ਇਸ ਤਰ੍ਹਾਂ ਭਾਰਤ ਵਿੱਚ ਖਾਲਸੇ ਦਾ ਰਾਜ ਆ ਜਾਊਗਾ ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ ਯਾ ਯਾ ਇਸ ਗੱਲ ਦੇ ਅੰਦਰ ਤੇ ਕੋਈ ਸ਼ੱਕ ਨਹੀਂ ਹੈਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਪੇਸ਼ ਹੋਈਆਂ ਕਿ ਰੰਡੀ ਦਾ ਰਾਜ ਆਵੇਗਾ ਤੇ ਪਾਕਿਸਤਾਨ ਇੰਡੀਆ ਦਾ ਕੋਈ ਯੁੱਧ ਹੋਏਗਾ ਤੇ ਇੱਕ ਤੀਸਰਾ ਮੁਲਕ ਬਣੇਗਾ ਬੰਗਲਾਦੇਸ਼ ਜੋ ਕੇ ਬਣਿਆ ਫਿਰ ਉਸ ਤੋਂ علاوہ ਹੋਰ ਜਿਹੜੀਆਂ ਪੇਸ਼ਗੋਈਆਂ ਉਹ ਅਜੇ ਤੱਕ ਦੀਆਂ ਪੂਰੀਆਂ ਹੋ ਗਈਆਂ ਨੇ ਤੇ ਮੇਬੀ ਇਹ ਪੇਸ਼ਗੋਈ ਜਿਹੜੀ ਕਿ ਜੀ ਇੰਡੀਆ ਤੇ ਯਾਨੀ ਕਿ ਦੋ ਮੁਲਕਾਂ ਵਿਚ ਐਸਾ ਯੁੱਧ ਹੋਏਗਾ ਕਿ ਹਰ ਪਾਸੇ ਖੂਨ ਹੀ ਖੂਨ ਹੋਏਗਾ ਉਹ ਮੇਰਾ ਖਿਆਲ ਹੈ ਅੱਲਾ ਖੈਰ ਕਰੇ ਜਿਵੇਂ ਹਾਲਾਤ ਖਰਾਬ ਹੋ ਰਹੇ ਨੇ ਪਰਸੋਂ ਦੇ ਕੱਲ ਦੇ ਪਹਿਲਕਾਮ ਜੋ ਕੇ ਅਟੈਕ ਉੱਥੇ ਹੋਇਆ ਫੌਰਨ ਪਾਕਿਸਤਾਨ ਦਾ ਨਾਮ ਲਾ ਦਿੱਤਾ ਗਿਆ ਫਿਰ ਹਾਂ ਫਿਰ ਉਧਰੋਂ ਵਾਗਾ 88 ਬਾਰਡਰ ਵੀ ਬੰਦ ਕਰ ਦਿੱਤਾ ਗਿਆ ਤੇ ਮੈਂ ਯਾ ਯਾ ਸੁਣਿਆ ਸੀ ਕਿ ਕਹਿੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਜਦੋਂ ਖਾਲਸਾ ਉਦੋਂ ਹੀ ਆਏਗਾ ਜਦੋਂ ਖਾਲਸਾ ਨੂੰ ਪੈਕ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਨਾਰੇ ਉਹਨਾਂ ਨੇ ਗੱਲ ਇਹ ਵੀ ਵੇਚ ਕੇ ਵੀ ਉਹ ਮਲੇਸ਼ ਖਾਲਸਾ ਮੇਰੇ ਕਹਿੰਦਾ ਹਾਂ ਮਲੇਸ਼ ਖਾਲਸਾ ਤਾਂ ਪਹਿਲੋ ਆਏਗਾ ਪਹਿਲੇ ਆਏਗਾ ਕਿ ਮਤਲਬ ਕਿ ਜਿਹੜਾ ਖਾਲਸਾ ਜਾਂ ਮਤਲਬ ਸਿੱਖ ਲੋਗ ਨੇ ਉਹ ਅਯਾਸ਼ੀ ਕਹ ਉਹ ਮਤਲਬ ਕਿ ਔਰਤ ਤੇ ਪੈਸੇ ਦੇ ਲਾਲਚ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਝੇਗਾ ਤੇ ਉਹ ਉੰਦੀ ਵਜ੍ਹਾ ਤੋਂ ਫਿਰ ਉਸ ਤੋਂ ਬਾਅਦ ਆਏਗਾ ਕਾਲ ਸਾਰਾ ਤੇ ਮੈਂ ਹੈਰਾਨ ਹੋਇਆ ਸੁਣ ਕੇ ਕਿ 1971 ਦੇ ਵਿੱਚ ਇੱਕ ਸਿੱਖ ਦੀ ਵਜ੍ਹਾ ਤੋਂ ਪਾਕਿਸਤਾਨ ਦੀ 93000 ਫੌਜ ਸਿੱਖ ਦੀ ਵਜ੍ਹਾ ਤੋਂ ਨਹੀਂ ਮਤਲਬ ਕਿ ਉਹਨਾਂ ਦਾ ਉਸ ਟਾਈਮ ਆਰਮੀ ਚ ਸਿੱਖ ਸੀ ਹਾਂ ਉਹ ਛਾ ਉਹ ਸੀ ਹਾਂ ਵੀ ਇਹ ਸਿੱਖ ਸੀ ਮਤਲਬ ਕਿ ਮਤਲਬ ਕਿ ਉਹ ਹੁੰਦੀ ਬਹਾਦਰੀ ਦੀ ਵਜ੍ਹਾ ਤੋਂ ਜਾਂ ਹੁੰਦੀ ਹਕਮਤ ਅਮਲੀ ਦੀ ਵਜ੍ਹਾ ਤੋਂ ਇੱਕ ਵਧੀਆ ਅਮਲੀ ਦੀ ਵਜ੍ਹਾ ਤੋਂ ਕੋਈ ਪਾਕਿਸਤਾਨ ਦੀ ਗੈਰ ਮਤਲਬ ਕਿ ਜ਼ਮੇਦਾਰਾ ਦਾ ਮਜ਼ਾਹਰਾ ਸੀ ਜਿਹੜਾ ਸਾਡਾ ਉਸ ਟਾਈਮ ਦਾ ਵਜ਼ੀਰ ਆਦਮ ਜਾਂ ਸਦਰ ਸੀ ਉਹ ਹੀ ਬਕਾਰ ਆਦਮੀ ਸੀ ਅੱਛਾ ਇਸ ਗੱਲ ਆ ਹੀ ਪੈਣੀ ਹੈ ਤੇ ਦੂਸਰਾ ਇਹ ਵੀ ਕਿ ਜਿਸ ਤਰ੍ਹਾਂ 인ਡਸ ਵਾਟਰ ਟ੍ਰੀਟੀ ਨੂੰ ਖਤਮ ਕਰ ਦਿੱਤਾ ਗਿਆ ਜੋ ਕਿ ਪਾਕਿਸਤਾਨ ਯਾਨੀ ਕਿ ਟੋਟਲੀ ਪਾਕਿਸਤਾਨ ਨੂੰ ਬੰਜਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤੁਹਾਨੂੰ ਪਤਾ ਹੈ ਕਿ ਇੱਕ ਬਾਈ ਲੈਟਰਲ ਇਹ معاہدਾ ਸੀ ਕਿ ਜੋ ਕਿ ਸਾਰੇ ਜ਼ਰੀਆ ਜਿਹੜੇ ਨਾ ਕਸ਼ਮੀਰ ਚੋਂ ਨਿਕਲਦੇ ਹਨ ਹਾਂ ਚਨਾਬ ਜੇਲਮ ਤੇ ਨੰਬਰ ਤੀਸਰੇ ਤੇ ਸਿੰਧ ਜਿਹੜਾ ਸਿੰਧ ਤਾਸਮਾਯਦਾ 1960 ਚ ਹੋਇਆ ਸੀ ਉਹਦੇ ਮੁਤਾਬਕ ਇਹ ਪਾਕਿਸਤਾਨ ਦੇ ਹਿੱਸੇ ਚ ਆ ਰਿਹਾ ਸੀ ਤੇ ਉਹ ਲੇਕਿਨ ਮਸਲਾ ਇਹ ਹੈ ਕਿ ਹੁਣ ਉਹ ਮੌਤਲ ਕਰਕੇ ਤੇ ਇਹਦਾ ਮਤਲਬ ਹੈ ਕਿ ਸਿੱਧੀ ਸਿੱਧੀ ਇਸ ਮਾਹੌਲ ਨੂੰ ਨਾ ਗਜ਼ੀਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸੀਂ ਤਾਂ ਕਹਿੰਦੇ ਕਿ ਨਾ ਅਸੀਂ ਤਾਂ ਇਹ ਹੀ ਦੁਆ ਕਰਦੇ ਹਾਂ ਕਿ ਮਾਮਲਾ ਖਰਾਬ ਨਾ ਹੋ ਕਿਉਂਕਿ ਦੋਨੋਂ ਮੁਲਕ ਐਡਮੀ ਤਾਕਤ ਨੇ ਤੇ ਐਡਮੀ ਤਾਕਤ ਹੋਣ ਦੀ ਵਜ੍ਹਾ ਤੋਂ ਫਿਰ ਕੋਈ ਵੀ ਹਲਕਾ-ਪੁਲਕਾ ਵੀ ਮੜਾ ਜਾਵੇ ਕੋਈ ਮਸਲਾ ਹੋਇਆ ਤੇ ਸਾਰੀ ਦੁਨੀਆ ਨੂੰ ਭੁਗਤਣਾ ਪਏਗਾ ਇਹ ਖਾਲੀ ਇਹ ਤੇ ਹੈ ਨਹੀਂ ਕਿ ਵੀ ਪਿੰਡਾਂ ਦੀ ਲੜਾਈ ਉਹਦੇ ਗੱਲ ਪੈ ਗਈ ਉਹਨੂੰ ਚਾਰਚ ਬੇੜਾ ਮਾਰਦੀਆਂ ਚਾਰ ਖਾਲਾ ਘੜ ਲੀਆਂ ਜਾਂ ਤੁਹਾਡੇ ਕੋਲ ਤੁਸੀਂ ਇੱਕ ਦੂਸਰ ਨੂੰ ਦਾਬਾ ਲਾ ਲਿਆ ਜੇ ਅਗਰ ਮਸਲਾ ਖਰਾਬ ਹੋਏਗਾ ਤੇ ਫਿਰ ਉਹ ਬਹੁਤ ਜ਼ਿਆਦਾ ਖਰਾਬ ਹੋਏਗਾ ਤੇ ਪੂਰੀ ਦੁਨੀਆ ਵਾਸਤੇ ਖਰਾਬ ਹੋਏਗਾ ਨਾ ਕਿ ਸਾਡੇ ਇਹਨਾਂ ਦੋਨਾਂ ਮੁਲਕਾਂ ਵਾਸਤੇ ਇਸ ਲਈ ਕੋਈ ਵੀ ਆਮ ਸ਼ਹਿਰੀ ਇਹ ਅਸਾਂ ਨਹੀਂ ਚਾਹੁੰਦਾ ਕਿ ਵੀ ਇਹ ਮਾਮਲਾ ਖਰਾਬ ਹੋਣਾ ਹਰ ਆਮ ਸ਼ਹਿਰੀ ਪਾਕਿਸਤਾਨ ਦਾ ਹੋਵੇ ਜਾਂ ਇੰਡੀਆ ਦਾ ਹੋਵੇ ਉਹ ਚਾਹੁੰਦਾ ਹੈ ਕਿ ਰਲ ਮਿਲ ਕੇ ਰਹੀਏ ਸਕੂਨ ਹੋਵੇ ਬਾਰਡਰ ਖੁੱਲਣ ਇੱਕ ਦੂਸਰੇ ਨੂੰ ਮਿਲ ਜੇਗੇ ਲਈ ਸਾਰਾ ਕੁਝ ਕਰੀਏ ਇੱਧਰ ਸੈਰ ਕਰੀਏ ਉੱਧਰ ਕਰੀਏ ਇਹ ਆਮ ਆਦਮੀ ਦੀ ਖਾਹਿਸ਼ ਹੈ ਹਾਂ ਲੇਕਿਨ ਜਿਹੜੇ ਸਿਆਸਤਦਾਨ ਨੇ ਉਹਨਾਂ ਦਾ ਫਿਰ ਆਪਣਾ ਮੋਟੋ ਹੁੰਦਾ ਹਾਂ ਤੇ ਦੋਸਤੋ ਉਮੀਦ ਹੈ ਕਿ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਪੇਸ਼ਗੋਈਆਂ ਉਮੀਦ ਹੈ ਪਸੰਦ ਆਈਆਂ ਹੋਣੀਆਂ ਜੋ ਕਿ ਉਹਨਾਂ ਨੇ ਆਉਣ ਵਾਲੇ ਵਕਤ ਦੇ ਬਾਰੇ ਦੱਸ ਦਿੱਤੀਆਂ ਸੀ ਮਿਲਾਂਗੇ ਦੋਸਤ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖਿਓ ਜੀ ਅੱਲਾਹ ਨਿਗੇਬਾ